Rajvir Jawanda ਦੀ ਫ਼ਿਲਮ ਯਮਲਾ ਅੱਜ ਰਿਲੀਜ਼ ਸਿਨੇਮੇ ਘਰਾਂ ਦੇ ਵਿੱਚ ਹੋ ਚੁੱਕੀ ਆ ਤੇ ਆਪਾਂ ਇਹ ਫ਼ਿਲਮ ਦੇਖ ਲਈ ਆ। ਇਸ ਫ਼ਿਲਮ ਨੂੰ ਦੇਖ ਕੇ ਮੇਰੇ ਕੀ ਵਿਚਾਰ ਨੇ ਕਿ Rajvir Jawanda ਦੀ ਆਖਰੀ ਫ਼ਿਲਮ ਦੇਖਣ ਯੋਗ ਸੀ ਜਾਂ ਫਿਰ ਨਹੀਂ, ਕਿ ਵਾਕਈ ਇਹ ਫ਼ਿਲਮ ਇੱਕ ਮੋਟੀਵੇਸ਼ਨ ਜਾਂ ਫਿਰ ਇਨਫੋਰਮੇਸ਼ਨ ਜਾਂ ਫਿਰ ਇੱਕ ਇੱਦਾਂ ਦਾ ਐਂਟਰਟੇਨਮੈਂਟ ਆ ਕਿ ਇਸ ਨੂੰ ਦੋ ਹਜ਼ਾਰ ਪੱਚੀ ਦੀ ਬੈਸਟ ਫਿਲਮ ਕਹਿ ਸਕਦੇ ਆ। ਇਹ ਸਾਰੀ ਦੀ ਸਾਰੀ ਚਰਚਾ ਆਪਾਂ ਇਸੇ ਵੀਡੀਓ ਦੇ ਵਿੱਚ ਕਰਾਂਗੇ, ਜਾਣੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ Rajvir Jawanda ਦੀ ਆਖਰੀ ਫ਼ਿਲਮ ਯਮਲਾ ਦਾ ਰਿਵਿਊ ਕਰਾਂਗੇ। ਵੈਲ, ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Flicks With Navjot. ਜੇ ਇਹ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਣਾ। ਸਭ ਤੋਂ ਪਹਿਲਾਂ ਮਿੱਤਰੋ, ਜੇ ਮੈਂ ਯਮਲਾ ਫਿਲਮ ਦੀ ਕਾਸਟ ਦੀ ਗੱਲ ਕਰਾਂ ਤਾਂ Rajvir Jawanda ਦੀ ਇਹ ਆਖਰੀ ਫਿਲਮ ਹੈ ਮਿੱਤਰੋ, ਜਿਸ ਫਿਲਮ ਦਾ ਨਾਮ ਆ ਯਮਲਾ। ਇਹ ਫਿਲਮ ਦੀ ਸਟੋਰੀ ਦੀ ਗੱਲ ਕਰਾਂ, ਇੱਕ ਇੱਦਾਂ ਦਾ ਸਿਰ ਫਿਰਿਆ ਆਸ਼ਿਕ ਜੋ ਆਪਣੇ ਪਿਆਰ ਨੂੰ ਪਾਉਣ ਦੇ ਲਈ ਉਹਦੇ ਘਰ ਤੱਕ ਚਲੇ ਜਾਂਦਾ ਮਿਊਜ਼ਿਕ ਸਿੱਖਣ ਦੇ ਲਈ। ਹਾਲਾਂਕਿ ਉਹ ਇੱਕ ਪਹਿਲਾਂ ਹੀ ਬਹੁਤ ਵੱਡੀ ਤੇ ਮਹਾਨ ਹਸਤੀ ਹੁੰਦਾ ਵਾ, ਜੋ ਕਿ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਵਾ, ਜੋ ਤੁਹਾਨੂੰ ਖੁਦ ਹੀ ਐਕਸਪਲੋਰ ਕਰਨਾ ਪੈਣਾ। ਮੈਂ ਤੁਹਾਡਾ ਸਵਾਦ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਤੋਂ ਹੀ ਹਟ ਕੇ ਇਸ ਫਿਲਮ ਦੇ ਵਿੱਚ ਸਾਨੂੰ ਗੁਰਪ੍ਰੀਤ ਘੁੱਗੀ ਸਾਹਿਬ ਵੀ as a music teacher, Rajvir Jawanda the music teacher Gurpreet Ghuggi ਵੀ ਦਿਖਾਇਆ ਜਾਂਦਾ ਵਾ ਇਸ ਫਿਲਮ ਯਮਲਾ ਦੇ ਵਿੱਚ। ਹੁਣ ਇਸ ਫਿਲਮ ਦੇ ਵਿੱਚ ਇਦਾਂ ਦਾ ਕੀ ਖਾਸ ਆ ਜੋ ਇਸ ਫਿਲਮ ਨੂੰ ਇੱਕ ਬਹੁਤ ਵਧੀਆ ਫਿਲਮ ਬਣਾ ਦਿੰਦੀ ਆ? ਸਭ ਤੋਂ ਪਹਿਲਾਂ ਇਹ ਫਿਲਮ ਮਿਊਜ਼ੀਕਲ ਲਵ ਸਟੋਰੀ ਆ। ਜੀ ਹਾਂ, ਇਹ ਫਿਲਮ ਜੋ ਇੱਕ ਮਿਊਜ਼ੀਕਲ ਲਵ ਸਟੋਰੀ ਹੈ ਤੇ ਇਸ ਫਿਲਮ ਦੇ ਵਿੱਚ Rajvir Jawanda ਦਾ ਰੋਲ ਕਾਫੀ ਜ਼ਿਆਦਾ ਇੰਟਰਸਟਿੰਗ ਆ, ਉਸ ਦਾ ਕਿਰਦਾਰ ਬਹੁਤ ਜ਼ਿਆਦਾ ਇੰਟਰਸਟਿੰਗ ਲਿਖਿਆ ਗਿਆ ਵਾ ਇਸ ਫਿਲਮ ਦੇ ਵਿੱਚ। ਇਹ ਫਿਲਮ ਦੀ ਸਟੋਰੀ ਬਹੁਤ ਜ਼ਿਆਦਾ ਸਿੰਪਲ ਆ, ਪਰ ਇਸ ਫਿਲਮ ਦੇ ਪਲਾਟ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਰਿਚ ਪਲਾਟ ਹੈ ਇਸ ਫਿਲਮ ਦਾ। ਵੈਲ, ਇਸ ਫਿਲਮ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਮੈਂ ਜੇ ਜ਼ਿਆਦਾ ਤਾਰੀਫ ਨਾ ਕਰਾਂ ਤਾਂ ਇਹ ਫਿਲਮ ਇੱਕ ਮੀਡੀਓਕਰ ਫਿਲਮ ਮੰਨੀ ਜਾ ਸਕਦੀ ਆ। ਇਹ ਫਿਲਮ ਇੰਨੀ ਜ਼ਿਆਦਾ ਹਾਈ ਲੈਵਲ ਦੀ ਵੀ ਨਹੀਂ ਕਿ ਮੈਂ ਇਸ ਨੂੰ ਵਾਹ ਵਾਹ ਕਰਾਂ ਕਿ ਇਹ ਫਿਲਮ ਵਾਕਈ ਬਹੁਤ ਵਧੀਆ, ਵਾਕਈ ਦੇਖਣ ਵਾਲੀ ਆ। ਪਰ ਹਾਂ, ਇੰਨਾ ਜ਼ਰੂਰ ਕਹੂੰਗਾ ਕਿ ਇਹ ਫਿਲਮ ਜੇ ਤੁਸੀਂ Rajvir Jawanda ਦੇ ਫੈਨ ਹੋ ਜਾਂ ਫਿਰ ਤੁਹਾਨੂੰ ਮਿਊਜ਼ਿਕ ਬਹੁਤ ਜ਼ਿਆਦਾ ਵਧੀਆ ਲੱਗਦਾ ਤਾਂ ਇਹ ਫਿਲਮ ਤੁਹਾਨੂੰ ਡੈਫੀਨੇਟਲੀ ਵਧੀਆ ਲੱਗਣ ਵਾਲੀ ਆ। ਮੈਂ ਆਪਣੀ ਗੱਲ ਕਰਾਂ, ਮੇਰੇ ਜੈਨਰ ਤੋਂ ਕਾਫੀ ਜ਼ਿਆਦਾ ਦੂਰ ਹੈ ਇਹ ਫਿਲਮ, ਲੇਕਿਨ ਫਿਰ ਵੀ Rajvir Jawanda ਨੂੰ ਮੈਂ ਪਰਸਨਲੀ ਸੁਣਦਾ ਸੀ। Rajvir Jawanda ਮੇਰਾ ਵੀ ਇੱਕ ਫੇਵਰੇਟ ਐਕਟਰ ਸੀ ਜਾਂ ਫਿਰ ਮੇਰਾ ਵੀ ਇੱਕ ਫੇਵਰੇਟ ਸਿੰਗਰ ਸੀ, ਜਿਸ ਦੇ ਕਾਰਨ ਮੈਂ ਇਹ ਫਿਲਮ ਦੇਖੀ ਤੇ ਮੈਨੂੰ ਇਸ ਫਿਲਮ ਦੇ ਵਿੱਚੋਂ ਉਹ ਚਾਰਮ ਤੇ ਉਹ ਵਾਲਾ ਨੂਰ ਜ਼ਰੂਰ ਤੇ ਜ਼ਰੂਰ ਨਜ਼ਰ ਆਇਆ ਹੈ। ਇਹ ਫਿਲਮ ਮੈਂ ਇੱਦਾਂ ਨਹੀਂ ਕਹਿ ਸਕਦਾ ਕਿ ਇਹ ਫਿਲਮ ਦੇ ਵਿੱਚੋਂ ਮੈਨੂੰ ਕੁਛ ਨਹੀਂ ਮਿਲਿਆ, ਪਰ ਇੰਨਾ ਜ਼ਰੂਰ ਕਹੂੰਗਾ ਇਹ ਫਿਲਮ ਦੇ ਵਿੱਚ ਬਹੁਤ ਚੀਜ਼ਾਂ ਇੱਦਾਂ ਦੀਆਂ ਸੀ ਜਿਹਦੇ ਨਾਲ ਤੁਸੀਂ ਰਿਲੇਟ ਕਰੋਗੇ ਤੇ ਇੱਕ ਪੁਆਇੰਟ ਇੱਦਾਂ ਦਾ ਵੀ ਆਉਂਦਾ ਜਿੱਥੇ ਜਾ ਕੇ ਤੁਸੀਂ ਆਪਣੀ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਕੱਢੋਗੇ, ਕਿਉਂਕਿ ਇਹ ਫਿਲਮ ਜੋ ਹੈ Rajvir Jawanda ਦੀ ਸ਼ਰਧਾਂਜਲੀ ਦਿੱਤੀ ਗਈ ਆ ਇਸ ਫਿਲਮ ਦੇ ਵਜੋਂ, ਜਿਸ ਫਿਲਮ ਦਾ ਨਾਮ ਆ ਯਮਲਾ। ਸਟੋਰੀ ਦੇ ਵਿੱਚ ਸਾਨੂੰ ਦਿਖਾਇਆ ਗਿਆ ਹੈ ਕਿ Rajvir Jawanda ਜੋ ਹੈ ਇੱਕ ਦਿਲ ਤੋੜਨੇ ਵਾਲਾ ਆਸ਼ਿਕ ਜਾਂ ਫਿਰ ਦਿਲ ਤੋੜਨ ਵਾਲਾ ਇੱਕ ਸ਼ਖਸ ਹੈ, ਜਿਸ ਨੇ ਕੁੜੀ ਦਾ ਦਿਲ ਤੋੜ ਦਿੱਤਾ ਹੈ। ਹੁਣ ਦਿਲ ਕਿਸ ਤਰੀਕੇ ਦੇ ਨਾਲ ਤੋੜਿਆ, ਉਹ ਤੁਹਾਨੂੰ ਖੁਦ ਹੀ ਐਕਸਪਲੋਰ ਕਰਨਾ ਪੈਣਾ, ਪਰ ਇੱਥੇ ਛੋਟਾ ਜਿਹਾ ਇੱਕ ਹਿੰਟ ਦੇਣਾ ਚਾਹੂੰਗਾ ਕਿ ਇੱਥੇ ਹੀ ਲਾਈਫ ਦੇ ਵਿੱਚ ਦੂਜੀ ਕੁੜੀ ਦੀ ਐਂਟਰੀ ਹੁੰਦੀ ਆ, ਪਰ ਕੁਛ ਬਹੁਤ ਜ਼ਿਆਦਾ ਉਤਾਰ ਚੜ੍ਹਾਅ Rajvir Jawanda ਦੀ ਲਾਈਫ ਦੇ ਵਿੱਚ ਹੁੰਦੇ ਨੇ। ਉਸ ਦੀ ਉਸ ਲੜਕੀ ਦੇ ਨਾਲ ਜਿਹਦੇ ਨਾਲ ਉਹ ਆਲਰੇਡੀ ਹੁੰਦਾ ਵਾ, ਉਸ ਦੇ ਨਾਲ ਬਹੁਤ ਸਾਰੀਆਂ ਤਕਰਾਰਾਂ ਹੁੰਦੀਆਂ ਨੇ, ਉਹ ਫਿਲਮ ਦੇ ਵਿੱਚ ਹੀ ਤੁਹਾਨੂੰ ਦਿਖੂਗੀਆਂ। ਤੇ ਇਹ ਦੋਨੋਂ ਕਿਵੇਂ ਮਿਲਦੇ ਨੇ, ਕਿ ਵਾਕਈ ਇਹ ਦੋਨਾਂ ਦੀ ਲਵ ਸਟੋਰੀ ਸਕਸੈਸਫੁਲ ਹੁੰਦੀ ਆ ਜਾਂ ਫਿਰ ਇਹਨਾਂ ਦੀ ਲਵ ਸਟੋਰੀ the and ਉਵੇਂ ਹੀ ਹੁੰਦਾ ਜਿਵੇਂ ਮੋਸਟਲੀ ਲੋਕਾਂ ਦੀ ਸਟੋਰੀ ਦਾ ਹੁੰਦਾ ਵਾ। ਓਕੇ ਮਿੱਤਰੋ, ਠੰਡਾ ਸ਼ੁਰੂ ਹੋ ਚੁੱਕਿਆ ਮੈਂ। ਜੇ ਤੁਸੀਂ ਸਸਤਾ ਪਲੱਸ ਕੰਪਨੀ ਦਾ ਇੱਕ ਗੀਜ਼ਰ ਦੇਖ ਰਹੇ ਹੋ ਜੋ ਕਿ ਤੁਹਾਡੇ ਬਜਟ ਦੇ ਵਿੱਚ ਵੀ ਫਿੱਟ ਬੈਠੇ ਤੇ ਨਾਲ ਹੀ ਨਾਲ ਉਹ ਕੰਪਨੀ ਦਾ ਪੰਜ ਸਟਾਰ ਰੇਟਿੰਗ ਦੇ ਨਾਲ ਵੀ ਆਵੇ, ਤਾਂ ਮੈਂ ਤੁਹਾਨੂੰ ਇੱਕ ਇੱਦਾਂ ਦੇ ਗੀਜ਼ਰ ਦੇ ਬਾਰੇ ਦੱਸਣ ਜਾ ਰਿਹਾ ਜੋ ਕਿ ਸਿਰਫ ਤੇ ਸਿਰਫ ਤਿੰਨ ਹਜ਼ਾਰ ਦੇ ਅੰਡਰ ਉਨੱਤੀ ਸੌ ਰੁਪਈਏ ਦਾ ਤੁਹਾਨੂੰ ਇਹ ਗੀਜ਼ਰ ਪਊਗਾ, ਜੋ ਕਿ ਇੱਕ ਪਰਫੈਕਟ ਕੰਪਨੀ ਦਾ ਵਾ।
ਗੈਸਟਰ।
ਇਹ ਗੀਜ਼ਰ ਜੋ ਹੈ ਇਨਸਟੈਂਟ ਵਾਟਰ ਗਰਮ ਕਰਕੇ ਦਊਗਾ, ਕੋਈ ਵੀ ਟੈਂਕੀ ਜਾਂ ਫਿਰ ਕੋਈ ਵੀ ਵਾਟਰ ਕਲੈਕਟ ਕਰਨ ਦਾ ਝੰਜਟ ਹੀ ਨਹੀਂ, ਤੁਹਾਨੂੰ ਸਿੱਧਾ ਡਾਇਰੈਕਟ ਇਹ ਜੋ ਹੈ ਪਾਣੀ ਗਰਮ ਕਰਕੇ ਦਊਗਾ ਮਿੱਤਰੋ, ਜੋ ਕਿ ਟਾਈਮ ਨੂੰ ਵੀ ਸੇਵ ਕਰੂਗਾ ਤੇ ਨਾਲ ਹੀ ਨਾਲ ਦਾ ਹੋਣ ਦੇ ਕਾਰਨ ਇਹ ਗੀਜ਼ਰ ਜੋ ਹੈ ਪੰਜ ਦੀ ਰੇਟਿੰਗ ਦੇ ਨਾਲ ਵੀ ਆਉਂਦਾ ਵਾ ਤੇ ਨਾਲ ਹੀ ਨਾਲ ਇਹ ਗੀਜ਼ਰ ਤਿੰਨ ਹਜ਼ਾਰ ਤੋਂ ਘੱਟ ਦੇ ਵਿੱਚ ਲਗਾ ਸਕਦੇ ਹੋ।
ਗੈਸਟਰ।
ਜੇ ਤੁਹਾਨੂੰ ਇਹ ਗੀਜ਼ਰ ਚਾਹੀਦਾ ਹੈ ਤਾਂ ਮੇਰੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਿੰਕ ਪ੍ਰੋਵਾਈਡ ਕੀਤਾ ਹੋਇਆ ਵਾ, ਉੱਥੋਂ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ ਇਸ ਗੀਜ਼ਰ ਨੂੰ ਤੇ ਆਨੰਦ ਮਾਣ ਸਕਦੇ ਹੋ ਗਰਮ-ਗਰਮ ਪਾਣੀ ਦਾ। ਮਿੱਤਰੋ, ਵਧਦੇ ਹਾਂ ਵੀਡੀਓ ਦੇ ਵੱਲ। ਫਿਲਮ ਦੇਖ ਕੇ ਹੀ ਤੁਸੀਂ ਖੁਦ ਐਕਸਪਲੋਰ ਕਰਨਾ ਵਾ, ਜ਼ਿਆਦਾ ਸਟੋਰੀ ਰਿਵੀਲ ਨਹੀਂ ਕਰੂੰਗਾ ਕਿਉਂਕਿ ਇਹ ਫਿਲਮ Rajvir Jawanda ਦੀ ਆਖਰੀ ਫਿਲਮ ਆ, ਜਿਸ ਦੇ ਕਾਰਨ ਤੁਸੀਂ ਇਸ ਫਿਲਮ ਨੂੰ ਇੱਕ ਸ਼ਰਧਾਂਜਲੀ ਵੱਲੋਂ ਦੇਖੋ ਤੇ ਹਾਂ, ਜੇ ਤੁਹਾਡਾ ਮਨ ਹੈ ਤਾਂ ਜ਼ਰੂਰ ਇਹ ਫਿਲਮ ਦੇਖ ਕੇ ਆਇਓ। ਜੇ ਮੈਂ ਇਸ ਫਿਲਮ ਦੇ ਵਿੱਚ ਐਕਸਪੈਕਟੇਸ਼ਨਸ ਦੀ ਗੱਲ ਕਰਾਂ, ਮੇਰੀ ਐਕਸਪੈਕਟੇਸ਼ਨਸ ਇਸ ਫਿਲਮ ਤੋਂ ਕੁਛ ਨਹੀਂ ਸੀ। ਟ੍ਰੇਲਰ ਦੇ ਰਿਵਿਊ ਟਾਈਮ ਮੈਂ ਇਹ ਚੀਜ਼ ਤੁਹਾਨੂੰ ਕਹੀ ਸੀ ਕਿ ਇਹ ਫਿਲਮ ਨੂੰ ਜੇ ਦੇਖਾਂਗੇ Rajvir Jawanda ਦੇ ਫੈਨਸ ਦੇ ਤੌਰ ਤੇ ਜਾਂ ਫਿਰ Rajvir Jawanda ਦੀ ਆਖਰੀ ਸ਼ਰਧਾਂਜਲੀ ਦੇ ਤੌਰ ਤੇ ਆਪਾਂ ਇਹ ਫਿਲਮ ਦੇਖਾਂਗੇ। ਮੋਸਟਲੀ ਲੋਕਾਂ ਨੇ ਇਹ ਫਿਲਮ ਦੇਖਣੀ ਹੀ ਉਸ ਕਰਕੇ ਸੀ ਤੇ ਮੋਸਟਲੀ ਲੋਕ ਜੋ Rajvir Jawanda ਨੂੰ ਪਸੰਦ ਕਰਦੇ ਸੀ ਉਹਨਾਂ ਨੇ ਵੀ ਇਹ ਫਿਲਮ ਇਮੋਸ਼ਨਲੀ ਇੰਪੈਕਟ ਦੇ ਨਾਲ ਦੇਖਣੀ ਸੀ। ਮੈਂ ਵੀ ਉਹਨਾਂ ਵਿੱਚੋਂ ਇੱਕ ਆ ਜਿਸਨੇ ਇਮੋਸ਼ਨਲੀ ਇੰਪੈਕਟ ਦੇ ਨਾਲ Rajvir Jawanda ਦੀ ਇਹ ਫਿਲਮ ਯਮਲਾ ਦੇਖੀ ਹੈ ਤੇ ਮੇਰੇ ਮਨ ਦੇ ਵਿੱਚੋਂ ਇਹ ਚੀਜ਼ ਨਿਕਲਦੀ ਆ ਕਿ ਹਾਂ, ਫਿਲਮ ਟਾਈਮ ਨੂੰ ਖਰਾਬ ਨਹੀਂ ਕਰਦੀ। ਫਿਲਮ ਵਰਥ ਵਾਚ ਸੀ। ਜੇ ਤੁਸੀਂ ਫ੍ਰੀ ਹੋ, ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖ ਕੇ ਆ ਸਕਦੇ ਹੋ, ਜਿਸ ਫਿਲਮ ਦਾ ਨਾਮ ਆ ਯਮਲਾ। ਓਵਰਆਲ ਇੰਨਾ ਜ਼ਿਆਦਾ ਤਾਂ ਇਸ ਫਿਲਮ ਦੇ ਵਿੱਚ ਕੁਝ ਹੈ ਨਹੀਂ, ਪਰ ਸਟੋਰੀ ਜੋ ਹੈ ਉਹ ਦੋਨਾਂ ਪਾਤਰਾਂ ਦੇ ਆਲੇ ਦੁਆਲੇ ਘੁੰਮਦੀ ਆ ਤੇ ਦੋਨੋਂ ਪਾਤਰ ਜੋ ਨੇ ਕਿਸ ਤਰੀਕੇ ਨਾਲ ਮਿਲਦੇ, ਵਿਛੜਦੇ ਤੇ ਮਿਲਦੇ ਜਾਂ ਫਿਰ ਵਿਛੜਦੇ ਨੇ, ਉਹ ਚੀਜ਼ਾਂ ਸਾਨੂੰ ਇਸ ਫਿਲਮ ਦੇ ਵਿੱਚ ਬਹੁਤ ਹੀ ਬਖੂਬੀ ਦਿਖਾਈਆਂ ਗਈਆਂ ਨੇ। ਫਿਲਮ ਦੀ ਡਾਇਰੈਕਸ਼ਨ ਦੀ ਗੱਲ ਕਰਾਂ, ਫਿਲਮ ਦੀ ਡਾਇਰੈਕਸ਼ਨ ਬਹੁਤ ਖੂਬਸੂਰਤ ਹੈ। ਫਿਲਮ ਦਾ ਨਜ਼ਰੀਆ ਦੇਖਣ ਦਾ ਸਾਨੂੰ ਅਲੱਗ ਰੱਖ ਕੇ ਜਾਣਾ ਪੈਣਾ ਹੈ ਤਾਂ ਕਿ ਫਿਲਮ ਸਾਨੂੰ ਸਮਝ ਆ ਸਕੇ। ਫਿਲਮ ਨੂੰ ਸਮਝਣ ਦੇ ਤਰੀਕੇ ਤੋਂ ਮੇਰਾ ਕਹਿਣ ਦਾ ਭਾਵ ਇਹ ਹੈ, ਜਿੱਥੇ ਹੀ ਸਿਨੇਮੈਟੋਗ੍ਰਾਫੀ ਅੱਜ ਦੇ ਲੈਵਲ ਤੇ ਕਾਫੀ ਉੱਪਰਲੇ ਲੈਵਲ ਤੇ ਪਹੁੰਚ ਚੁੱਕੀ ਆ, ਉੱਥੇ ਹੀ ਇਸ ਫਿਲਮ ਦਾ ਸਿਨੇਮੈਟੋਗ੍ਰਾਫੀ ਲੈਵਲ ਕਾਫੀ ਜ਼ਿਆਦਾ ਲੋ ਇਨ ਬਜਟ ਲੱਗਦਾ ਹੈ। ਜੇ ਮੈਂ ਗੱਲ ਕਰਾਂ ਇਸ ਫਿਲਮ ਦੀ ਰੇਟਿੰਗ ਦੀ, ਤਾਂ ਮੈਂ ਇਸ ਫਿਲਮ ਨੂੰ ਆਪਣੇ ਵੱਲੋਂ ਕੋਈ ਵੀ ਰੇਟਿੰਗ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਫਿਲਮ ਜੋ ਹੈ Rajvir Jawanda ਦੀ ਆਖਰੀ ਫਿਲਮ ਹੋਣ ਦੇ ਨਾਲ ਨਾਲ ਸਾਡੇ ਲਈ ਇੱਕ ਇਮੋਸ਼ਨਲ ਅਟੈਚਮੈਂਟ ਵੀ ਰੱਖਦੀ ਹੈ ਇਹ ਫਿਲਮ, ਜਿਸ ਫਿਲਮ ਦਾ ਨਾਮ ਆ ਯਮਲਾ। ਤਾਂ ਕਰਕੇ ਆਪਾਂ ਇਸ ਫਿਲਮ ਨੂੰ ਕੋਈ ਵੀ ਰੇਟਿੰਗ ਨਹੀਂ ਦਵਾਂਗੇ। ਬਸ ਮਿੱਤਰੋ, ਵੀਡੀਓ ਇੱਥੇ ਤੱਕ ਹੀ। ਆਪਣੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਣਾ ਕਿ ਤੁਹਾਨੂੰ ਯਮਲਾ ਫਿਲਮ ਕਿਵੇਂ ਦੀ ਲੱਗੀ, Rajvir Jawanda ਦੀ ਆਖਰੀ ਫਿਲਮ ਕਿਵੇਂ ਦੀ ਲੱਗੀ ਤੇ ਤੁਸੀਂ Rajvir Jawanda ਦੇ ਫੈਨ ਹੋ ਜਾਂ ਫਿਰ ਨਹੀਂ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਤੇ ਤੁਹਾਡਾ ਕਿਹੜਾ ਫੇਵਰੇਟ ਗਾਣਾ ਹੈ ਜੋ Rajvir Jawanda ਦਾ ਇਸ ਫਿਲਮ ਦੇ ਵਿੱਚ ਤੁਹਾਨੂੰ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਬਸ ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਸੀ Flicks With Navjot. ਜੇ ਇਹ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੋਊ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। Thank you so much for watching this video.